ਮੈਂ ਤਾਂ ਆਪਣੀ ਨਜ਼ਰ, ਚਾਹੇ ਮੇਰੀ ਉਹਨਾਂ ਨਾਲ ਬੜੀ ਕਹਾ ਸੁਣਾ ਵੀ ਹੁੰਦਾ ਰਿਹਾ, ਮੈਂ ਆਪਣੀ ਨਜ਼ਰ 'ਚ ਰਾਜੇਵਾਲ ਸਾਹਿਬ, ਉਗਰਾਹਾਂ ਸਾਹਿਬ, ਲੱਖੋਵਾਲ ਸਾਹਿਬ ਚਲੇ ਗਏ, ਉਹਨਾਂ ਦਾ ਬੇਟਾ, ਸਾਡੇ ਕਾਦੀਆਂ ਸਾਹਿਬ ਨੇ, ਰਵਨੀਤ ਜੀ ਨੇ, ਇਹ ਮੈਂ ਕੁਝ ਬੰਦੇ ਸਮਝਦਾ ਜਿਹੜੇ ਵੱਡੇ ਬਾਹਰ ਨੇ। ਤੇ ਤੁਸੀਂ ਮੇਰੀ ਬੇਨਤੀ ਆ ਜ਼ਰੂਰ ਅੱਜ ਰਾਜੇਵਾਲ ਸਾਹਿਬ ਦੀ ਕਈਆਂ ਨੇ ਇੰਟਰਵਿਊ ਸੁਣੀ ਹੋਣੀ ਆ, ਕਈ ਜ਼ਰੂਰ ਸੁਣਨ ਵੀ ਉਹ ਕੱਲ ਉਹਨਾਂ ਨੇ ਕੀ ਬੋਲਿਆ। ਹੁਣ ਦੂਜੀ ਗੱਲ ਮੈਂ ਇਹ ਕਹਿਣਾ, ਜੇ ਅਸੀਂ ਸਾਰੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਪਹਿਲਾਂ ਵੀ ਕਰਦੇ ਰਹੇ ਵੀ ਭਾਈ ਸਰਕਾਰ ਮੋਦੀ ਜੀ ਦੀ ਆ, ਸਰਕਾਰ ਮੋਦੀ ਜੀ ਦੀ ਬਣਨੀ ਆ, ਆਪਾਂ ਸਰਕਾਰ ਨਾਲ ਗੱਲ ਕਰਨੀ ਹੈ। ਪਰ ਏਜੰਡਾ ਹੋਰ ਸੀ ਵਿੱਚੋਂ, ਉਹਦੇ ਵਿੱਚ ਕਿਸਾਨ ਨਹੀਂ ਸੀ, ਇਹ ਚੰਦ ਕਿਸਾਨ ਲੀਡਰ ਸੀ ਜਿਨ੍ਹਾਂ ਨੇ ਸ਼ੁਭਕਰਨ ਮਾਂ ਦਾ ਪੁੱਤ ਮਰਵਾਤਾ, ਉਹਨਾਂ ਦੇ ਗੋਲੀ ਵੱਜੀ, ਸ਼ਹੀਦ ਹੋਇਆ, ਅੱਖਾਂ ਚਲੀਆਂ ਗਈਆਂ। ਉਹ ਡਰਾਮਾ ਇੱਥੇ ਚੱਲਦਾ ਰਿਹਾ। ਜਦੋਂ ਇਹ ਕੀ ਕਹਿੰਦੇ ਸੀ ਵੀ ਸਾਨੂੰ ਨਹੀਂ ਜਾਣ ਦਿੱਤਾ ਜਾਂਦਾ, ਤੇ ਹੁਣ ਮੈਨੂੰ ਦੱਸੋ ਭਾਈ ਸਾਹਿਬ, ਮੈਂ ਵੀ ਉਸ ਪਾਰਲੀਮੈਂਟ ਸੀ, ਪ੍ਰਧਾਨ ਮੰਤਰੀ ਜੀ ਵੀ ਉੱਥੇ ਮੌਜੂਦ ਸੀ, ਤੇ ਹੁਣ ਇਹ ਕਿਸਾਨ ਜਿਹੜੇ ਵੱਡੇ ਵੱਡੇ ਲੀਡਰ ਜਿਹੜੇ ਕਹਿੰਦੇ ਸੀ ਸਾਨੂੰ ਜਾਣ ਨਹੀਂ ਦਿੰਦੇ, ਉਹ ਜਹਾਜ਼ 'ਚ ਗਏ, ਬੱਸ 'ਚ ਗਏ, ਤੁਰ ਕੇ ਗਏ, ਗੱਡੀ 'ਚ ਗਏ, ਟ੍ਰੇਨ 'ਚ ਗਏ, ਕੀ 'ਚ ਗਏ? ਉਹਨਾਂ ਨੂੰ ਦਿੱਲੀ ਵੀ ਚਲੇ ਗਏ, ਉਹ ਦਿੱਲੀ ਵੀ ਕਿਸੇ ਨੇ ਰੋਕਿਆ ਨਹੀਂ। ਉਹ ਦਿੱਲੀ ਤੋਂ ਬਾਅਦ ਪਾਰਲੀਮੈਂਟ 'ਚ ਵੀ ਚਲੇ ਗਏ, ਕਿਸੇ ਨੇ ਰੋਕਿਆ ਨਹੀਂ। ਪਾਰਲੀਮੈਂਟ 'ਚ ਬਾਅਦ ਜਾ ਕੇ ਉਹ ਰਾਹੁਲ ਗਾਂਧੀ ਦੇ ਕਮਰੇ 'ਚ ਵੀ ਚਲੇ ਗਏ, ਕਿਸੇ ਨੇ ਰੋਕਿਆ ਨਹੀਂ। ਪਾਰ ਕਮਰੇ ਤੋਂ ਬਾਹਰ ਆ ਕੇ ਉਹਨਾਂ ਨੇ ਪ੍ਰੈਸ ਨੂੰ, ਮੀਡੀਆ ਨੂੰ ਪਾਰਲੀਮੈਂਟ ਦੇ ਸਭ ਤੋਂ ਵੱਡਾ ਦਰਵਾਜ਼ਾ ਜਿਹੜਾ ਉਹਦੇ ਮੂਹਰੇ ਕਹਿ ਕੇ ਬੁਰਾ ਭਲਾ ਵੀ ਕਿਹਾ। ਉਦੋਂ ਬਾਅਦ ਫੇਰ ਉਹ ਗੱਡੀਆਂ 'ਚ ਜੀਹ 'ਚ ਵੀ ਆਏ, ਬਹਿ ਜੈ ਕੇ ਫੇਰ ਆ ਗਏ। ਕਿਸੇ ਨੇ ਰੋਕਿਆ ਉਹਨਾਂ ਨੂੰ? ਮੈਨੂੰ ਇਹ ਦੱਸੋ ਵੀ ਕਿਸੇ ਨੇ ਰੋਕਿਆ ਉਹਨਾਂ ਨੂੰ? ਉਹ ਜੇ ਕਿਸਾਨ ਲੀਡਰ ਨੇ ਜਿਹੜੇ, ਜਾਂ ਉਹ ਜਿੰਨੇ ਵੀ ਗਏ ਸੀ ਸਾਰੇ ਐਮਪੀਆਂ ਨਾਲ ਬੈਠੇ ਉੱਥੇ ਗੱਲਾਂ ਕਰ ਰਹੇ ਸੀ, ਕਿਸੇ ਨੇ ਨਹੀਂ ਰੋਕਿਆ। ਸਰਕਾਰ ਤਾਂ ਅੰਦਰ ਮੋਦੀ ਸਾਹਿਬ ਦੀ ਸੀ ਤੇ ਉੱਥੇ ਪੱਤਾ ਵੀ ਨਹੀਂ ਹਿੱਲ ਸਕਦਾ ਸੀਗਾ ਪਾਰਲੀਮੈਂਟ ਜੇ ਅੰਦਰ ਨਾ ਜਾਣ ਦਿੰਦੇ। ਪਰ ਗੱਲ ਇਹ ਆ ਵੀ ਜੇ ਤੁਸੀਂ ਕੋਈ ਵੀ, ਮੈਂ ਵੀ ਹੋਵਾਂ, ਤੁਸੀਂ ਵੀ ਹੋਵਾਂ, ਜੇ ਤੁਸੀਂ ਆਪਣੀ ਗੱਡੀਆਂ 'ਚ, ਟਰੈਕਟਰਾਂ 'ਚ ਅਸਲੇ ਰੱਖ ਕੇ ਲੈ ਕੇ ਜਾਓਗੇ, ਕਿਰਪਾਨਾਂ ਰੱਖ ਕੇ ਲੈ ਕੇ ਜਾਓਗੇ, ਟਕੂਏ ਰੱਖ ਕੇ ਲੈ ਕੇ ਜਾਓਗੇ, ਫਿਰ ਕਾਨੂੰਨ ਦੇ ਮੁਤਾਬਕ ਤੁਹਾਨੂੰ ਸਭ ਨੂੰ ਰੋਕਿਆ ਜਾਊ। ਪਰ ਹੁਣ ਤੁਹਾਡੇ ਮੂਹਰੇ ਆ ਗਿਆ ਵੀ ਇਹ ਲੀਡਰ ਸਾਰੇ ਕਾਂਗਰਸ ਤੇ ਆਮ ਆਦਮੀ ਇੰਡੀਆ ਅਲਾਇੰਸ ਨਾਲ ਰਲੇ ਹੋਏ ਸੀ। ਇਹਨਾਂ ਦਾ ਮਕਸਦ ਇੰਨਾ ਸੀ। ਹੁਣ ਜਾ ਕੇ ਉਹਨਾਂ ਦਾ ਧੰਨਵਾਦ ਕਰਕੇ ਆਏ ਨੇ, ਸਾਰਿਆਂ ਨੂੰ ਦਿਖਾ ਕੇ ਆਏ ਆ ਵੀ ਆਹ ਭਾਈ ਅਸੀਂ ਮਦਦ ਆ ਜਿਹੜੀ ਇਹਨਾਂ ਦੀ ਕੀਤੀ। ਉਹਨਾਂ ਨੇ ਵੀ ਉਹਨਾਂ ਨੂੰ welcome ਕੀਤਾ, ਬਿਠਾਇਆ ਉੱਥੇ। ਹੁਣ ਰਾਹੁਲ ਗਾਂਧੀ ਜਾਂ ਆਮ ਆਦਮੀ ਪਾਰਟੀ ਉਹਨਾਂ ਦਾ ਕੀ ਕਰ ਸਕਦੀ ਹੈ ਜੀ? ਸਿਰਫ ਉਹਨਾਂ ਨੂੰ ਮਿਸਯੂਜ਼ ਕਰਕੇ ਉਹਨਾਂ ਨੂੰ, ਜਾਂ ਇਹ ਲੀਡਰ ਨੇ ਇਹ ਉਹਨਾਂ ਨਾਲ ਰਲੇ ਨੇ ਜਾਂ ਉਹ। ਹੁਣ ਮੈਨੂੰ ਇੱਕ ਗੱਲ ਦੱਸੋ, ਮੈਂ ਸਾਫ਼ ਇਹ ਕਹਿਣਾ ਚਾਹੁੰਦਾ ਇੱਕ ਪੰਜਾਬੀ ਹੋਣ ਨਾਤੇ, ਤੁਸੀਂ ਇਹਨਾਂ ਨੂੰ ਸਵਾਲ ਪੁੱਛ ਲਿਓ, ਤੁਹਾਡੇ ਨੇੜੇ ਹੀ ਨੇ।
ਅੱਜ ਪੰਜਾਬ ਦੇ ਵਿੱਚ ਮੈਂ ਜਾ ਕੇ ਅੱਜ ਸੰਗਰੂਰ ਵੀ ਪੁੱਛਿਆ, ਮੈਂ ਸੁਨਾਮ ਵੀ ਪੁੱਛਿਆ, ਅੱਜ ਪੰਜਾਬ ਦੇ ਵਿੱਚ ਇਹ ਗੱਲ ਐਮਐਸਪੀ ਦੀ ਕਰਦੇ ਆ, ਗਰੰਟੀ ਦੀ ਕਰਦੇ ਆ, ਲੀਗਲ ਗਰੰਟੀ। ਮੈਨੂੰ ਕੋਈ ਕਹਿ ਦੇਵੇ ਵੀ ਪੰਜਾਬ 'ਚ ਕਣਕ ਦਾ ਇੱਕ ਦਾਣਾ ਵੀ ਇਹ ਕੋਈ ਕਹਿ ਦੇਵੇ ਨਹੀਂ ਚੱਕਿਆ ਜਾਂਦਾ, ਮੈਨੂੰ ਕੋਈ ਕਹਿ ਦੇਵੇ ਝੋਨੇ ਦਾ ਇੱਕ ਦਾਣਾ ਵੀ ਨਹੀਂ ਚੱਕਿਆ ਜਾਂਦਾ, ਗੰਨੇ ਦਾ ਰੇਟ, ਕਪਾਹ ਦਾ ਰੇਟ ਤਕਰੀਬਨ ਮੇਰੇ ਭਰਾ ਕਿਸਾਨ ਵੀਰੋ ਇਹ ਤੁਹਾਨੂੰ ਗੁੰਮਰਾਹ ਕਰਦੇ ਆ, ਸੱਤਰ ਹਜ਼ਾਰ ਕਰੋੜ ਤੋਂ ਉੱਤੇ, ਸੱਤਰ ਹਜ਼ਾਰ ਕਰੋੜ ਤੋਂ ਉੱਤੇ ਸਾਲ ਦੀ ਫਸਲ ਚੱਕੀ ਜਾਂਦੀ ਆ। ਅਲੱਗ ਜਿਹੜੇ ਟਰੱਕ ਯੂਨੀਅਨਾਂ ਦਾ ਅਲੱਗ ਪੈਸਾ, ਜਿਹੜੇ ਸਾਡੇ ਦਿਹਾੜੀ ਕੰਮ ਕੰਮ ਕਰਦੇ ਆ ਠੇਕੇਦਾਰ ਉਹਨਾਂ ਦਾ ਅਲੱਗ ਪੈਸਾ, ਪੱਲੇਦਾਰਾਂ ਦਾ ਅਲੱਗ ਪੈਸਾ, ਆੜ੍ਹਤੀਆਂ ਦਾ ਅਲੱਗ ਪੈਸਾ, ਸ਼ੈਲਰ ਵਾਲੇ ਅਲੱਗ ਪੈਸਾ ਬਣਾਉਂਦੇ ਆ। ਤੇ ਸਾਰਿਆਂ ਨੂੰ ਦੇਖ ਲਓ ਇਹ ਲੱਖ ਕਰੋੜ ਤੇ ਜਾ ਕੇ ਗੱਲ ਬਣਦੀ ਹੋਣੀ ਆ। ਤੇ ਜੇ ਜੇ ਇਹ ਜਿਹੜਾ ਕਹਿੰਦੇ ਆ ਕਿਸਾਨ ਲੀਡਰ ਨਕਲੀ, ਜਿਹੜੇ ਕਹਿੰਦੇ ਆ ਉਰੇ ਬੈਜ ਲਾ ਕੇ ਵੀ ਇਹ ਲੀਗਲ ਗਰੰਟੀ ਕਰੋ, ਭਾਈ ਸਾਹਿਬ ਮੈਨੂੰ ਇਹ ਦੱਸੋ ਫਿਰ ਬਿਹਾਰ ਚ, ਆਂਧਰਾ ਪ੍ਰਦੇਸ਼, ਕਰਨਾਟਕ ਚ ਫਿਰ ਉੱਥੇ ਵੀ ਇੱਕ ਇੱਕ ਦਾਣਾ ਚੱਕਿਆ ਜਾਊ ਨਾ, ਇੱਕ ਇੱਕ ਦਾਣਾ ਚੱਕਿਆ ਜਾਊ ਨਾ ਉੱਥੇ ਵੀ। ਤੇ ਫਿਰ ਜਦੋਂ ਦਾਣਾ ਚੱਕਿਆ ਜਾਊ ਕੱਲਾ ਕੱਲਾ, ਉਹ ਤਾਂ ਫਿਰ ਜਿੰਨਾ ਵੀ ਚਾਰ ਲੱਖ ਕਰੋੜ ਦੀ ਆ ਜਾਂ ਪੰਜ ਲੱਖ ਕਰੋੜ ਦੀ ਫਸਲ ਚੱਕੀ ਜਾਂਦੀ ਆ, ਉਹ ਚੋਂ ਕੱਲਾ ਅਸੀਂ ਲੱਖ ਲੈ ਜਾਂਦੇ ਆ। ਤੇ ਫਿਰ ਤਾਂ ਸਾਡੇ ਪੱਲੇ ਜੇ ਸਾਰੇ ਸੂਬਿਆਂ ਨੂੰ, ਅਠਾਈ ਸੂਬਿਆਂ ਨੂੰ, ਉਨੱਤੀ ਸੂਬਿਆਂ ਨੂੰ ਜੇ ਦਿੱਤਾ ਜਾਊਗਾ, ਸਾਡੇ ਪੱਲੇ ਤਾਂ ਪੰਜ ਹਜ਼ਾਰ ਕਰੋੜ ਰਹਿ ਜਾਊਗਾ, ਸਾਡੀਆਂ ਮੰਡੀਆਂ ਖਤਮ ਹੋ ਜਾਣਗੀਆਂ। ਸਰਕਾਰਾਂ ਸਾਡਾ ਖਿਆਲ ਰੱਖਦੀਆਂ ਕਿਉਂਕਿ ਅਸੀਂ ਬਾਰਡਰ ਤੇ ਬੈਠੇ ਹਾਂ, ਅਸੀਂ ਦੇਸ਼ ਦਾ ਢਿੱਡ ਭਰਿਆ। ਉਹ ਇਹ ਨਹੀਂ ਕੰਮ ਕਰਨਾ ਚਾਹੁੰਦੀਆਂ ਜੋ ਇਹ ਕਰਾਉਣਾ ਚਾਹੁੰਦੇ ਆ। ਮੈਂ ਤੁਹਾਡੇ ਨਾਲ ਇਹ ਇਹ ਇਸ ਗੱਲ ਦਾ ਜਦੋਂ ਇਹਨਾਂ ਨੂੰ ਸਵਾਲ ਪੁੱਛਿਆ ਜਾਂਦਾ, ਇਹ ਕਹਿੰਦੇ ਜੀ ਫਲਾਨਾ ਇੱਕ ਬੜਾ ਵੱਡਾ ਅਰਥ ਸ਼ਾਸਤਰੀ ਆ, ਫਲਾਨਾ ਬੜਾ ਖੇਤੀ ਮਾਹਰ ਆ, ਉਹ ਦੱਸਦਾ ਏ ਵੀ ਨਹੀਂ ਜੀ ਨਹੀਂ, ਇਹਦੇ ਨਾਲ ਸਾਰਾ ਦੇਸ਼ 'ਚ ਜਿਹੜਾ ਉਹ ਫਸਲ ਚੱਕੀ ਜਾ ਸਕਦੀ ਹੈ। ਕੀ ਤੁਸੀਂ ਗਰੰਟੀ ਲੈਂਦੇ ਹੋ? ਕੀ ਤੁਸੀਂ ਲੀਡਰ ਜਿਹੜੇ ਆ ਬੈਠੇ ਆ ਗਰੰਟੀ ਲੈਂਦੇ ਆ ਵੀ ਜੇ ਐਮਐਸਪੀ ਲੀਗਲ ਗਰੰਟੀ ਹੋ ਗਈ ਪੰਜਾਬ ਨੂੰ ਓਨਾ ਹਿੱਸਾ ਮਿਲ ਜੂਗਾ? ਤੁਸੀਂ, ਤੁਹਾਡੀ ਜ਼ਿੰਮੇਵਾਰੀ ਪੰਜਾਬ ਦੀ ਆ, ਪੰਜਾਬ ਦੇ ਕਿਸਾਨਾਂ ਦੀ ਆ। ਤੁਸੀਂ ਨਾ ਗਲਤ ਗੱਲ ਤੋਰੋ ਨਾ। ਇੱਕ ਵੀ ਕਿਸਾਨ ਬਈ ਸਾਡਾ ਤਾਂ ਇੱਕ ਇੱਕ ਦਾਣਾ ਚੱਕਿਆ ਜਾਂਦਾ, ਅਸੀਂ ਫੇਰ ਸੜਕਾਂ ਤੇ, ਤੇ ਜਿਹੜੇ ਸੂਬਿਆਂ ਦਾ ਦਾਣਾ ਚੱਕਿਆ ਨਹੀਂ ਜਾਂਦਾ ਉਹ ਤਾਂ ਤੁਹਾਡੇ ਨਾਲ ਆਉਂਦੇ ਨਹੀਂਗੇ।
ਪਰ ਬਿੱਟੂ ਜੀ, ਨੁਕਸਾਨ ਤਾਂ ਪੰਜਾਬ ਦਾ ਹੋ ਰਿਹਾ ਨਾ, ਪਾਣੀ ਦਾ ਲੈਵਲ ਥੱਲੇ ਜਾ ਰਿਹਾ, ਚੌਲ ਇੱਥੇ ਖਾਏ ਨਹੀਂ ਜਾ ਰਹੇ। ਉਹ ਅਨਨੈਸੈਸਰੀ ਸੀ ਦੂਜਿਆਂ ਦਾ ਪੇਟ ਭਰਨ ਲਈ ਜਾਂ ਦੂਜਿਆਂ ਨੂੰ ਐਕਸਪੋਰਟ ਕਰਨ ਲਈ ਦੂਜੀ ਸਟੇਟਸ ਨੂੰ ਭੇਜਣ ਲਈ ਅਸੀਂ ਉਹ ਕਰ ਰਹੇ ਹਾਂ।
ਉਹ ਤਾਂ ਉਹ ਤਾਂ ਉਹ ਤਾਂ ਅਗਲੀ ਗੱਲ ਆ, ਉਹਦਾ ਤਾਂ ਉਹ
ਨੁਕਸਾਨ ਤਾਂ ਪੰਜਾਬ ਦਾ ਹੋ ਰਿਹਾ ਨਾ ਜੀ। ਉਹ ਉਹਦਾ ਫਿਰ ਉਹਦਾ ਦਾਲਾਂ ਬੀਜ ਸਕਦੇ ਹੋ, ਉਹ ਜਿਹੜੀ ਐਮਐਸਪੀ ਗਰੰਟੀ
ਬਿੱਟੂ ਜੀ, ਅੱਜ ਮੁੱਖ ਮੰਤਰੀ ਬਿੱਟੂ ਜੀ।
ਨਹੀਂ, ਉਸ ਗੱਲ ਉਸ ਉਸ ਗੱਲ ਦਾ ਤਾਂ ਗੱਲ ਗੱਲ ਛੱਡੋ ਨਾ, ਉਸ ਗੱਲ ਦੀ ਤਾਂ ਗੱਲ ਤੇ ਤਾਂ ਹੁਣ ਉਸ ਗੱਲ ਤੇ ਤਾਂ ਡਾਇਵਰਸੀਫਿਕੇਸ਼ਨ ਤੇ ਗੱਲ ਤੇ ਤਾਂ ਆਉਣ, ਇਹ ਤਾਂ ਦੂਜਿਆਂ ਦੇ ਘਨੇੜੇ ਚੜੇ ਹੋਏ ਨੇ।
ਤੁਸੀਂ ਫਸਲ ਤੇ ਮੰਗ ਰਹੇ, ਇਹ ਤਾਂ ਆਲਰੇਡੀ ਚੱਲੀ ਆ ਰਹੀ ਹੈ। ਐਜੂਕੇਸ਼ਨ
ਦੇਖੋ ਜੀ, ਤੁਸੀਂ ਇੱਕ ਹੋਰ ਗੱਲ ਕਹੀ ਹੈ ਕਿ ਛੇ ਮਹੀਨੇ ਕਿਸਾਨ ਉੱਥੇ ਬੈਠੇ ਰਹੇ ਨੇ, ਹੁਣ ਵੀ ਜਾ ਕੇ ਗੱਲ ਕਰਕੇ ਆਏ ਨੇ, ਉਹ
ਬਿੱਟੂ ਜੀ, ਬਿੱਟੂ ਜੀ,
ਹਾਂ ਹਾਂ,
ਐਨਡੀਏ ਨਾਲ ਮਿਲੇ ਹੋਏ ਨੇ। ਕੀ ਤੁਸੀਂ ਇਹ ਵੀ ਸਮਝਦੇ ਕਿ ਜਿਹੜੇ ਛੇ ਮਹੀਨੇ ਪਹਿਲਾਂ ਬੈਠੇ ਸੀ, ਜਦੋਂ ਹਰਿਆਣੇ ਨਾ ਰੋਕਿਆ ਜਾਂਦਾ, ਉਹ ਪਹਿਲਾਂ ਵੀ ਜਾ ਕੇ ਦਿੱਲੀ ਗੱਲ ਕਰ ਸਕਦੇ ਸੀ?
ਨਹੀਂ ਹੁਣ ਕਿਵੇਂ ਚਲੇ ਗਏ?
ਇਹ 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 ਪੁੱਛਣਾ ਚਾਹ ਰਹੇ ਕਿ
ਸਰ, ਉਹ ਕਾਫਲੇ
ਇਹ ਤਾਂ ਅਸੀਂ ਤੁਹਾਨੂੰ ਪੁੱਛਿਆ,
ਮਿਲੇ ਹੋਏ ਕੌਣ ਨੇ ਜੀ, ਕਿਉਂਕਿ ਤੁਸੀਂ
ਦਾ
ਮਿਲੇ ਹੋਏ ਕੌਣ?
ਤੇ ਬੜੀ ਪੈਰਵਾਈ ਕੀਤੀ ਹੈ ਜੀ ਇਹਨਾਂ ਦੀ, ਤੁਸੀਂ ਧਰਨਾ ਵੀ ਦਿੱਤਾ, ਤਾਂ ਤੁਹਾਨੂੰ ਉਸ ਸਮੇਂ ਨਹੀਂ ਪਤਾ ਸੀ ਕਿ ਮਿਲੇ ਹੋਏ ਨੇ ਜਾਂ ਕੋਈ ਫਿਕਸ ਗੇਮ ਹੈਗਾ, ਤੇ ਤੁਸੀਂ ਹੁਣ ਫਿਰ ਚੇਂਜ ਕਰਨ ਤੋਂ ਬਾਅਦ।
ਮੈਂ ਤਾਂ ਸਵਾ ਸਾਲ ਬੈਠਾ ਰਿਹਾ। ਨਹੀਂ, ਅਸੀਂ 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 ਤਾਂ ਕਿਸਾਨਾਂ ਦੀ ਗੱਲ ਕਰਦੇ ਆ ਨਾ, ਅਸੀਂ ਕਿਸਾਨ ਲੀਡਰਾਂ ਤਾਂ ਮੈਂ ਤਾਂ ਉਦੋਂ ਵੀ ਕਿਸਾਨ ਲੀਡਰਾਂ ਨੂੰ ਕਹਿੰਦਾ ਸੀ ਮਿਲੇ ਹੋਏ, ਮੇਰਾ ਤਾਂ ਸਟੈਂਡ ਉਹੀ ਆ। ਮੈਂ ਤਾਂ ਕਿਸਾਨਾਂ ਨੂੰ ਇਹ ਗੱਲ ਕਹਿਣਾ ਵੀ ਅੱਜ ਲੋਕ ਤਾਂ ਉੱਥੇ ਹੀ ਬੈਠੇ ਆ ਟਰਾਲੀਆਂ ਲਾਈ, ਪਰ ਲੀਡਰਾਂ ਨੂੰ ਜਦੋਂ ਲੀਡਰਾਂ ਦਾ ਜੀ ਕੀਤਾ ਉਹ ਚਲੇ ਗਏ, ਜਾ ਕੇ ਮਿਲ ਕੇ ਆਏ। ਉਹ ਕਿਸਾਨ ਪੁੱਛਣ ਤਾਂ ਸਹੀ ਵੀ ਹੁਣ ਕਿਹਨੂੰ ਪੁੱਛ ਕੇ ਗਏ ਸੀ? ਤੁਸੀਂ ਤਾਂ ਕਹਿੰਦੇ ਸੀ ਵੀ ਕਿਸੇ ਪੋਲੀਟੀਕਲ ਪਾਰਟੀ ਨਾਲ ਆਪਾਂ ਕੋਈ ਵੀ ਉਹਨਾਂ ਨਾਲ ਆਪਣਾ ਰਿਸ਼ਤਾ ਨਹੀਂ ਰੱਖਣਾ, ਤੇ ਹੁਣ ਹੁਣ ਇਹ ਤੇ ਫੇਰ ਬੀਜੇਪੀ ਦੇ ਬੀਜੇਪੀ ਦੇ ਕੈਂਡੀਡੇਟਾਂ ਨੂੰ ਕਿਉਂ ਰੋਕਿਆ ਜੀ?
ਸਰ, ਸਾਡੇ
ਬੀਜੇਪੀ ਦੇ ਕੈਂਡੀਡੇਟਾਂ ਨੂੰ ਰੋਕਿਆ, ਸਿਰਫ ਗੱਲ ਇਹ ਆ ਵੀ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ, ਅਕਾਲੀ ਦਲ ਆ ਕਿਸਾਨ ਲੀਡਰ, ਇਹ ਚਾਰਵਾਂ ਦਾ ਇੱਕੋ ਹੀ ਖੌਫ ਸੀ ਬਈ ਬੀਜੇਪੀ ਨੂੰ ਕਿਵੇਂ ਰੋਕ ਲਈਏ, ਬਈ ਬੀਜੇਪੀ ਦੀ ਤਾਂ ਸਰਕਾਰ ਫੇਰ ਬਣ ਗਈ।
ਬਿੱਟੂ ਜੀ, ਇੱਕ ਨੀਤੀ ਆਯੋਗ, ਬਿੱਟੂ ਜੀ, ਨੀਤੀ ਆਯੋਗ ਦੀ ਮੀਟਿੰਗ ਦੇ ਵਿੱਚ ਸੀਐਮ ਭਗਵੰਤ ਮਾਨ ਨੇ
ਬਿੱਟੂ ਜੀ, ਮੁੱਖ ਮੰਤਰੀ ਜੀ ਕਹਿ ਰਹੇ ਵੀ
ਬਹੁਤ ਵੱਡੀ ਗੱਲ।
ਬਾਈਕਾਟ ਕੀਤਾ ਜੀ, ਕੀ ਕਿਵੇਂ ਲੈਂਦੇ ਹੋ ਤੁਸੀਂ?
ਦੇਖੋ, ਇਹ ਬਦਕਿਸਮਤੀ ਦੀ ਗੱਲ ਆ। ਅੱਜ ਆਪਾਂ ਕਹਿੰਦੇ ਆ ਉੱਥੇ ਯੂਪੀ ਦਾ, ਅੱਜ ਬਿਹਾਰ ਦਾ ਜੀ, ਆਂਧਰਾ ਦਾ। ਮੈਂ ਪਹਿਲਾਂ ਵੀ ਕਹਿ ਕੇ ਥੱਕ ਗਿਆ ਰੱਬ ਦੇ ਵਾਸਤੇ ਵੀ ਬਜਟ ਤੋਂ ਪਹਿਲਾਂ, ਕਿਉਂਕਿ ਹਰ ਸੂਬੇ ਦੀ ਅਲੱਗ ਗੱਲ ਆ, ਆਪਣੀਆਂ ਨਵੀਆਂ ਸਕੀਮਾਂ ਬਣਾ ਕੇ ਦੱਸੋ, ਆਪਣਾ ਨਵਾਂ ਢੰਗ ਦੱਸੋ ਵੀ ਸਾਨੂੰ ਇਸ ਚੀਜ਼ ਲਈ ਪੈਸਾ ਚਾਹੀਦਾ, ਸਾਨੂੰ ਆਹ ਚੀਜ਼ ਲਈ ਪੈਸਾ ਚਾਹੀਦਾ, ਸਾਡੇ ਆਹ ਹੜ੍ਹ ਆ ਰਿਹਾ, ਸਾਡੇ ਆਹ ਪ੍ਰੋਬਲਮ ਆ, ਸਾਨੂੰ ਆਹ ਡਿਵਰਸੀਫਿਕੇਸ਼ਨ ਲਈ ਪੈਸਾ ਚਾਹੀਦਾ।
ਆਗੇ ਦੋ ਮਿੰਟ।
ਕਹਿ ਕੇ ਥੱਕ ਗਏ, ਇੱਕ ਮੰਤਰੀ ਵੀ ਇਹਨਾਂ ਦਾ ਇੱਕ ਮੰਤਰੀ ਵੀ ਇਹਨਾਂ ਦਾ ਮਿਲਣ ਨਹੀਂ ਗਿਆ। ਅਖੀਰ ਚਿੱਠੀ ਪਾਤੀ ਆ, ਜਿਹੜਾ ਰੇਲਵੇ ਰਾਜਪੁਰੇ ਤੋਂ ਟਰੈਕ ਬਣਨਾ ਮੋਹਾਲੀ ਤੱਕ, ਉਹਦੀ ਵੀ ਚਿੱਠੀ ਪਾਤੀ ਆ ਸਰਕਾਰ ਨੇ ਵੀ ਨਾ ਨਾ ਜੀ ਨਾ, ਅਸੀਂ ਨਹੀਂ ਜ਼ਮੀਨ ਦੇ ਸਕਦੇ, ਪ੍ਰੋਜੈਕਟ ਲੈ ਜਾਓ। ਦੂਜਾ ਜਿਹੜਾ ਇਹਨਾਂ ਦਾ ਮਿਨਿਸਟਰ ਸੀ ਪੀਡਬਲਯੂਡੀ ਦਾ, ਉਹ ਜਾ ਕੇ ਗਡਕਰੀ ਸਾਹਿਬ ਨੇ ਜਦੋਂ ਉਹਨੂੰ ਝਾੜ ਪਾਈ ਵੀ ਭਾਈ ਤੂੰ ਕਰਦਾ ਕੀ ਹੈ, ਐਡੇ ਐਡੇ ਪ੍ਰੋਜੈਕਟ ਨੇ ਜਿਹੜੇ ਕਟਰਾ ਨੂੰ ਹਾਈਵੇ ਜਾਣੇ ਆ, ਜਿਹਦੇ 'ਚ ਪੰਜਾਬ ਨੂੰ ਫਾਇਦਾ ਹੋਣਾ, ਤੇ ਤੂੰ ਕਿਉਂ ਨਹੀਂ ਇਹ ਕਰਦਾ? ਤਾਂ ਚੀਫ ਸੈਕਟਰੀ ਸਾਹਿਬ ਨੇ ਗੱਲ ਕੀਤੀ ਤੇ ਦੋ ਮਹੀਨੇ ਮਿਲੇ ਆ। ਅੱਜ ਤੁਸੀਂ ਗੱਲ ਕਰਦੇ ਹੋ ਨਾ ਜਿਹੜੀ ਇਹ ਧਰਨੇ ਜਿਹੜੇ ਲਾਈ ਬੈਠੇ ਆ, ਕਦੇ ਟ੍ਰੇਨ ਬੰਦ, ਕਦੇ ਸੜਕ ਬੰਦ, ਅੱਜ ਡਾਟਾ ਆਊਗਾ ਅਗਲੇ ਕੁਝ ਦਿਨਾਂ ਨੂੰ। ਦਰਬਾਰ ਸਾਹਿਬ ਚੋਂ ਵੀ ਸਾਡੇ ਜਿਹੜੇ ਸ਼ਰਧਾਲੂ ਨੇ ਉਹ ਹਜ਼ਾਰਾਂ ਦੀ ਗਿਣਤੀ 'ਚ ਰੋਜ਼ ਦੇ ਘਟ ਗਏ। ਜਿਹੜਾ ਕਰਤਾਰਪੁਰ ਸਾਹਿਬ ਕੋਰੀਡੋਰ ਖੁੱਲਿਆ ਸੀ, ਜਦੋਂ ਲੋਕ ਜਾਂਦੇ ਸੀ, ਅਖਬਾਰਾਂ 'ਚ ਸਾਰਿਆਂ ਨੇ ਕਵਰੇਜ ਕੀਤੀ ਆ, ਕੁੱਲ ਚਾਰ ਤੋਂ ਪੰਜ ਬੰਦੇ ਰਹਿ ਗਏ ਰੋਜ਼ ਦੇ ਜਾਣ ਵਾਲੇ ਕਰਤਾਰਪੁਰ ਸਾਹਿਬ। ਕੋਈ ਬਾਹਰੋਂ ਆ ਕੇ ਉੱਤਰ ਕੇ ਨਹੀਂ ਆਉਂਦਾ ਵੀ ਕੀ ਪਤਾ ਇਹਨਾਂ ਨੇ ਕਿੱਦਣ ਰਾਹ ਬੰਦ ਕਰ ਦੇਣਾ, ਕਿੱਦਣ ਇਹਨਾਂ ਨੇ ਸੜਕਾਂ ਬੰਦ ਕਰ ਦੇਣੀਆਂ। ਕਾਰੋਬਾਰ ਫੇਲ ਹੋ ਗਏ, ਲੋਕ ਲੋਕ ਬਿਜ਼ਨਸ ਨੇ ਜਿਹੜੇ ਉਹਨਾਂ ਦੇ ਖਤਮ ਹੋ ਗਏ। ਮੈਂ ਬਾਰ-ਬਾਰ ਇਹੀ ਗੱਲ ਕਹਿਣਾ ਵੀ ਪ੍ਰਧਾਨ ਆਪਣੇ ਬਜਟ ਤੋਂ ਬਾਅਦ ਮੈਂ ਔਨ ਸਾਰੇ ਚੈਨਲਾਂ ਤੇ ਮੈਂ ਬੇਨਤੀ ਕੀਤੀ, ਮੁੱਖ ਮੰਤਰੀ ਸਾਹਿਬ ਤੁਸੀਂ ਚਲੋ ਬਜਟ ਛੱਡਤਾ, ਹੁਣ ਨੀਤੀ ਆਯੋਗ ਦੀ ਮੀਟਿੰਗ ਨਾ ਛੱਡੋ, ਨੀਤੀ ਆਯੋਗ ਦੀ ਮੀਟਿੰਗ ਚ ਆ ਜਿਓ, ਜਿਹੜੀ ਗੱਲ ਕਹਿਣੀ ਉੱਥੇ ਕਹੋ। ਤੁਸੀਂ ਆਰਡੀਐਫ ਦੀ ਕਹਿੰਦੇ ਹੋ, ਦੂਜੇ ਦੀ ਕਹਿੰਦੇ ਹੋ, ਪਰ ਤੁਸੀਂ ਸਾਰਾ ਪੈਸਾ ਖੁਰਦ-ਫੁਰਦ ਕੀਤਾ। ਤੁਸੀਂ ਪ੍ਰਾਈਮ ਮਿਨਿਸਟਰ ਮੂਹਰੇ ਜਾਂ ਸੀਤਾਰਮਨ ਜੀ ਮੂਹਰੇ ਤੁਸੀਂ ਉੱਥੇ ਬੋਲ ਨਹੀਂ ਸਕਦੇ, ਉੱਥੋਂ ਤੁਸੀਂ ਭੱਜਦੇ ਹੋ ਕਿਉਂਕਿ ਸਾਰਾ ਪੈਸਾ ਮਿਸਯੂਜ਼ ਕੀਤਾ।
ਸੀਐਮ ਸਾਹਿਬ ਦਾ ਕਹਿਣਾ ਹੈ ਕਿ ਪੱਖਪਾਤ ਹੋਇਆ ਹੈ ਪੰਜਾਬ ਦੇ ਨਾਲ।
ਬਈ ਉੱਥੇ ਕਹਿੰਦੇ ਜਾ ਕੇ, ਇੱਕ ਮਿੰਟ ਇੱਕ ਮਿੰਟ, ਉੱਥੇ ਕਹਿੰਦੇ ਜਾ ਕੇ, ਉੱਥੇ ਬੋਲਦੇ ਜਾ ਕੇ, ਉੱਥੇ ਆਪਣਾ ਟਾਈਮ ਨਾਲ ਗੱਲ ਕਰਦੇ, ਗਏ ਨਹੀਂ। ਪੰਜਾਬੀ ਪੰਜਾਬ ਦਾ ਮੁੱਖ ਮੰਤਰੀ ਸਿਰਫ ਦੇਖੀ ਜਾਂਦਾ ਵੀ ਕੇਜਰੀਵਾਲ ਦਾ ਮੇਰਾ ਇਸ਼ਾਰਾ ਕੀ ਆ, ਉਹ ਤਾਂ ਜੇਲ੍ਹ 'ਚ ਬੈਠਾ ਭਾਈ, ਉਹਦਾ ਇਸ਼ਾਰਾ ਉਡੀਕੀ ਜਾਏਂਗੇ ਤਾਂ ਟ੍ਰੇਨ ਲੰਘੀ ਜਾਊਗੀ। ਇਸ ਕਰਕੇ ਪੰਜਾਬ ਦੇ ਲੋਕਾਂ ਨੇ ਤੈਨੂੰ ਬਣਾਇਆ, ਤੁਹਾਨੂੰ ਮੁੱਖ ਮੰਤਰੀ ਬਣਾਇਆ, ਨਾ ਇਹ ਪੰਜਾਬ ਨੂੰ ਰੋਲੋ, ਨਾ ਇਹ ਪੰਜਾਬ ਨੂੰ ਰੋਲੋ, ਨਾ ਪੰਜਾਬ ਨੂੰ ਇਹ ਤਬਾਹ ਕਰੋ।
ਸਰ, ਤੁਸੀਂ ਹੁਣ ਕੋਈ
ਬਿੱਟੂ ਜੀ, ਬਿੱਟੂ
ਸਰ ਸਰ ਕਾਂਗਰਸ ਵੱਲੋਂ
ਕਰੋਗੇ ਆਰਡੀਐਫ ਨੂੰ ਇਸ਼ੂ ਕਰਾਉਣ ਦੇ
ਆਰਡੀਐਫ ਦੇ ਫੰਡ ਨੂੰ ਲੈ ਕੇ ਕਹਿੰਦੇ ਨੇ ਕਿ ਆਰਡੀਐਫ ਦਾ ਫੰਡ ਰਿਲੀਜ਼ ਕਰ ਦਿਓ, ਅਸੀਂ ਵਿਕਾਸ ਕਰਾਂਗੇ
ਹਾਂਜੀ, ਆ ਗਏ
ਸਰ, ਤੁਸੀਂ
ਪੰਜਾਬ
ਜੀ, ਜਾ ਰਹੇ ਜੀ।
ਰਿਲੀਜ਼ ਕਰਾਉਣ ਦੇ ਲਈ
ਆਰਡੀਐਫ ਫੰਡ ਰੁਕਿਆ
ਨਹੀਂ ਨਹੀਂ
ਨਰੇਸ਼ ਜੀ, ਦੋ ਮਿੰਟ ਜਾ ਕੇ ਨਰੇਸ਼ ਜੀ,
ਹੋਇਆ ਜਿਹੜਾ, ਉਸਦੇ ਬਾਰੇ।
ਨਹੀਂ ਜੀ ਨਹੀਂ, ਉਹ ਪੈਸਾ ਵੀ ਇਹਨਾਂ ਨੇ ਸਾਰਾ ਇੱਧਰ ਉੱਧਰ ਖਾਧਾ ਪੀਤਾ ਏ।
ਦੋ ਮਿੰਟ ਜਾ
ਆਏ ਨਹੀਂ ਉਹ ਕਹਿੰਦੇ।
ਬਿੱਟੂ ਜੀ, ਪੰਜਾਬ ਦੀ ਇੰਡਸਟਰੀ ਲਈ
ਆਇਆ ਨਹੀਂ ਹੈ ਸਰ।
ਜਿਹੜਾ ਪਹਿਲਾਂ ਅਗਲਾ ਪੈਸਾ ਕਿਵੇਂ ਆਵੇ, ਜਿਹੜਾ ਪਹਿਲਾਂ ਖਾਧਾ ਹੋਇਆ ਉਹਦਾ ਜਵਾਬ ਤਾਂ ਦੇਣ।
ਕੀ ਨਵਾਂ ਲੈ ਕੇ ਆ ਰਹੇ ਹੋ ਬਿੱਟੂ ਜੀ? ਬਿੱਟੂ ਜੀ, ਬਿੱਟੂ ਜੀ, ਪੰਜਾਬ ਦੀ ਇੰਡਸਟਰੀ ਲਈ ਕੀ ਲੈ ਕੇ ਆ ਰਹੇ ਹੋ?
ਸਰ ਕਾਂਗਰਸ ਵੱਲੋਂ ਕੱਲ ਨੂੰ ਲੋਕ ਸਭਾ thank you sir, ਇੱਕ ਲੋਕ ਸਭਾ ਸਪੀਕਰ ਨੂੰ ਮਿਲਿਆ ਜਾ ਰਿਹਾ ਕੱਲ ਨੂੰ ਵੀ ਰਵਨੀਤ ਬਿੱਟੂ ਜੀ ਨੇ ਸੋਨੀਆ ਗਾਂਧੀ ਜੀ ਬਾਰੇ ਜਦੋਂ ਚੰਨੀ ਜੀ ਨਾਲ ਲੋਕ ਸਭਾ 'ਚ ਬਹਿਸ ਹੋ ਰਹੀ ਤੇ ਤੁਸੀਂ ਕੋਈ ਟਿੱਪਣੀ ਕੀਤੀ ਸੀ, ਉਹ ਕਹਿੰਦੇ ਅਸੀਂ ਅਹ, ਲੋਕ ਸਭਾ ਸਪੀਕਰ ਨੂੰ ਚਿੱਠੀ ਲਿਖ ਕੇ ਵੀ ਤੁਹਾਡੇ ਤੇ ਕਾਰਵਾਈ ਕੀਤੀ ਜਾਵੇ ਕੁਝ।
Sir, ਅੰਮ੍ਰਿਤਪਾਲ ਦੇ ਮੁੱਦੇ ਦੇ
ਨਾ ਮੈਂ ਤਾਂ ਮੈਂ ਕੀ ਗਲਤ ਕਿਹਾ? ਮੈਂ ਤਾਂ ਇਹੀ ਕਿਹਾ ਵੀ ਉਹ ਗੋਰੇ ਨੇ। ਮੈਂ ਕੋਈ ਟਿੱਪਣੀ ਐਜੀ ਨਹੀਂ ਕੀਤੀ ਜਿਹੜੀ ਮੇਰੇ ਤੇ ਕੋਈ ਕਾਰਵਾਈ ਵਾਲੀ ਗੱਲ ਹੋਵੇ। ਮੈਂ ਤਾਂ ਇੰਨਾ ਕਿਹਾ ਬਈ ਉਹ ਇਟਲੀ ਦੇ ਨੇ, ਉਹ ਗੋਰੇ ਨੇ। ਹੁਣ ਇਸ ਤੇ ਜੇ ਕਾਰਵਾਈ ਉਹ ਮੰਗ ਮੰਗਦੇ ਆ ਤਾਂ ਉਹ ਜੀ ਸਦਕੇ ਮੰਗਣ।
ਪੰਜਾਬ ਦੀ ਇੰਡਸਟਰੀ ਲਈ ਕੀ ਲੈ ਕੇ ਆ ਰਹੇ ਹੋ?
ਪੰਜਾਬ ਦੀ ਇੰਡਸਟਰੀ ਲਈ ਸਭ ਤੋਂ ਵੱਡੀ ਗੱਲ ਆ, ਇੱਕ ਕਮੇਟੀ ਬਣ ਗਈ, ਕਿਉਂਕਿ ਬਹੁਤ ਵੱਡਾ ਜਿਹੜਾ ਤਰਤਾਲੀ ਵੀਹ ਦਾ ਇੱਕ ਇਸ਼ੂ ਸੀਗਾ, ਜਿਹੜਾ ਪੰਤਾਲੀ ਦਿਨਾਂ ਚ ਪੇਮੈਂਟ ਐਮਐਸਐਮਈ ਦੀ, ਉਹਦੀ ਸਭ ਤੋਂ ਵੱਡੀ ਤਕਲੀਫ ਸੀ, ਤੇ ਉਹਦੇ ਉੱਤੇ ਫਾਈਨਾਂਸ ਤੇ ਐਮਐਸਪੀ ਐਮਐਸਐਮਈ ਜਿਹੜੀ ਆ ਉਹ ਮਿਨਿਸਟਰੀ, ਉਹਨਾਂ ਨੇ ਆਪਣੀ ਇੱਕ ਕਮੇਟੀ ਬਣਾ ਲਈ। ਵੱਧ ਤੋਂ ਵੱਧ ਛੇ ਮਹੀਨੇ, ਵੱਧ ਤੋਂ ਵੱਧ ਮੈਂ ਕਹਿ ਰਿਹਾ, ਉਦੋਂ ਵਿੱਚ ਵਿੱਚ ਜਿਹੜਾ ਏ ਉਹ ਲਾਭ ਉਹਨਾਂ ਤੱਕ ਉਹਦਾ ਪਹੁੰਚ ਜਾਵੇ।
ਬਿੱਟੂ ਜੀ, ਕੁਐਸਚਨ ਹੈ ਜੀ ਕਿ ਤੁਸੀਂ ਸੜਕਾਂ ਨੂੰ ਕਿਹਾ ਵੀ ਸੜਕਾਂ ਦਾ ਵਿਕਾਸ ਹੋਊਗਾ, ਪਰ ਇਹ ਸੜਕਾਂ ਨੇ ਉਹ ਸੱਤ ਤੋਂ ਸਾਢੇ ਸੱਤ ਮੀਟਰ ਦੀਆਂ ਨੇ। ਅਠਾਰਾਂ ਫੁੱਟ ਦੀ ਸੜਕ ਨੂੰ ਅਸੀਂ ਪ੍ਰਧਾਨ ਮੰਤਰੀ ਗ੍ਰਾਮ ਯੋਜਨਾ ਵਿੱਚ ਐਡ ਕਰ ਸਕਦੇ ਹਾਂ। ਕੀ ਤੁਸੀਂ ਉਹਦੇ ਲਈ ਉਹਦੇ ਕੋਰੋਂ ਨੂੰ ਥੋੜਾ ਬਹੁਤ ਉਹਦੀ ਢਾਹ ਕਰਾਓਗੇ ਕਿ
ਇਹ ਆਰਡੀਐਫ ਤਾਂ ਰੁਕਿਆ।
ਆਹੀ ਤਾਂ ਆਹੀ ਤਾਂ ਤੁਹਾਡੀ ਗੱਲ ਬਿਲਕੁਲ ਮੈਂ ਸਹਿਮਤ ਹਾਂ ਤੁਹਾਨੂੰ। ਇਹੀ ਗੱਲ ਹੀ ਹੋਰ ਕੀ ਕਰਨੀ ਹੁੰਦੀ ਆ? ਇਹੀ ਗੱਲ ਮੰਤਰੀ ਨੇ, ਨਹੀਂ ਨਹੀਂ, ਇਹੀ ਗੱਲ ਮੰਤਰੀ ਨੇ, ਇਹੀ ਗੱਲ ਚੀਫ ਮਿਨਿਸਟਰ ਨੇ ਕਰਨੀ ਹੁੰਦੀ ਹੈ ਜਾ ਕੇ, ਹੋਰ ਕੀ ਕਰਨੀ ਹੁੰਦੀ ਹੈ?
ਕਿਉਂਕਿ ਹਰ ਸਾਲ ਸਾਡੀ ਸੜਕਾਂ ਦਾ ਪੈਸਾ ਵਾਪਸ ਕਰਿਆ,
ਜਿਹੜੀ ਪ੍ਰਪੋਜ਼ਲ ਸਟੇਟ ਦੇਣੀ ਆ, ਉਹ ਸਟੇਟ ਤਾਂ ਸਟੇਟ ਗਵਰਨਮੈਂਟ ਹੀ ਦਊ ਨਾ, ਉਹ ਮੈਂ ਤੇ ਤੁਸੀਂ ਤਾਂ ਦੇ ਨਹੀਂ ਸਕਦੇ। ਉਹੀ ਕਹਿੰਦੇ ਆ ਵੀ ਆਓ ਭਾਈ ਆਓ, ਖੁੱਲੇ ਹੱਥ ਖੁੱਲੇ ਆ ਤੁਹਾਡੇ ਲਈ, ਆਓ।
ਕਿਉਂਕਿ ਸਾਡੇ ਨਾਲ ਦੀਆਂ ਦੋ ਸਟੇਟਸ, ਭਾਵੇਂ ਹਿਮਾਚਲ ਹੈ ਭਾਵੇਂ ਹਰਿਆਣਾ, ਉਹਨਾਂ
ਹਿਮਾਚਲ 'ਚ ਬਾਰਾਂ ਫੁੱਟ ਤੱਕ ਦੀ ਹੈ।
ਬਿੱਟੂ ਜੀ, ਰਾਈਸ ਇੰਡਸਟਰੀ ਲਗਭਗ ਬਿਲਕੁਲ
ਉਹਨਾਂ ਦੀ ਛੋਟੀ ਸੜਕਾਂ ਵੱਜਦੀਆਂ ਚੱਲਦੀਆਂ।
ਉੱਥੇ ਜਦੋਂ ਜਦੋਂ ਨੀਤੀ ਆਯੋਗ।
ਬੰਦ ਹੋਣ ਦੀ ਝਾਕ
ਜੀ ਉੱਥੇ ਬੋਲਣ ਨਹੀਂ ਦਿੱਤਾ ਗਿਆ ਜਿਹਦੇ ਨਾਲ।
ਪੰਜਾਬ ਲਈ ਹਰ ਪ੍ਰਾਇੋਰਟੀ, ਸੈਂਟਰ ਵੱਲੋਂ ਹਰ ਚੀਜ਼ ਪ੍ਰਾਇੋਰਟੀ ਤੇ ਆ। ਹਰ ਪੰਜਾਬ ਨੂੰ ਦੂਜਿਆਂ ਨਾਲੋਂ ਹਰ ਚੀਜ਼ ਵੱਧ ਮਿਲੂਗੀ, ਇਹ ਮੈਂ ਤੁਹਾਨੂੰ ਗਰੰਟੀ ਦਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨ ਭਾਜਪਾ ਦੇ ਵਿੱਚ ਤਾਜ਼ੇ-ਤਾਜ਼ੇ ਗਏ ਰਵਨੀਤ ਬਿੱਟੂ ਨੇ ਕਿਸਾਨ ਸੰਗਠਨਾਂ ਦੇ ਉੱਤੇ ਔਰ ਖਾਸ ਕਰਕੇ ਆ ਚੱਲ ਰਹੇ ਅੰਦੋਲਨ ਦੇ ਅੰਦੋਲਨਕਾਰੀਆਂ ਦੇ ਉੱਤੇ ਸਵਾਲ ਕੀਤਾ ਹੈ, ਉਹਨਾਂ ਦੇ ਇੱਕ ਬਿਆਨ ਦਿੱਤਾ ਹੈ। ਇਹ ਕਿਹਾ ਹੈ ਕਿ ਜੇਕਰ ਕਿਰਪਾਨਾਂ ਪਾ ਕੇ ਤੁਸੀਂ ਦਿੱਲੀ ਜਾਓਗੇ ਤਾਂ ਤੁਹਾਨੂੰ ਕੋਈ ਦਿੱਲੀ ਨਹੀਂ ਜਾਣ ਦੇਗਾ। ਇਹਦਾ ਮਤਲਬ ਕੀ ਨਿਕਲਦਾ ਹੈ? ਇਹਦਾ ਮਤਲਬ ਇਹ ਨਿਕਲਦਾ ਹੈ ਕਿ ਰਵਨੀਤ ਬਿੱਟੂ ਜੀ, ਤੁਸੀਂ ਆਪਦੀ ਮਾਨਸਿਕਤਾ ਕਲੀਅਰ ਕਰਤੀ ਹੈ। ਤੁਸੀਂ ਦੱਸਤਾ ਕਿ ਅਸੀਂ ਦੇਸ਼ ਦੇ ਅੰਦਰ ਅੰਮ੍ਰਿਤਧਾਰੀ ਸਿੱਖਾਂ ਦੇ ਨਾਲ ਸਾਡੀ ਕੀ ਕੀ ਸਾਡੀ ਨਫ਼ਰਤ ਹੈ, ਤੁਹਾਡਾ ਨਫ਼ਰਤ ਨਜ਼ਰ ਆ ਰਹੀ ਹੈ ਜਿਹੜੀ ਸੋਚ ਨੂੰ ਲੈ ਕੇ ਤੁਸੀਂ ਚੱਲ ਰਹੇ ਹੋ। ਇਸ ਵਿਅਕਤੀ ਨੂੰ ਇਹਨੇ ਕਿਸਾਨਾਂ ਪ੍ਰਤੀ ਇਹ ਵੀ ਗੱਲ ਕਹੀ ਹੈ ਕਿ ਫਰਜ਼ੀ ਜਥੇਬੰਦੀਆਂ ਬਣ ਗਈਆਂ। ਬਿੱਟੂ ਜੀ, ਅਸੀਂ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਭਾਈ ਸਾਡੀਆਂ ਜਥੇਬੰਦੀਆਂ ਬਣੀਆਂ ਨੇ, ਬਹੁਤ ਬਣੀਆਂ ਨੇ, ਕੋਈ ਸ਼ੱਕ ਨਹੀਂ, ਲੇਕਿਨ ਅਸੀਂ ਜਿਸ ਦਿਨ ਜਿਸ ਦਿਨ ਤੁਸੀਂ ਤੇਰੀ ਸਰਕਾਰ ਨੇ ਸਾਡੇ ਤੇ ਗੋਲੀਆਂ ਚਲਾਈਆਂ, ਸਾਡਾ ਨੌਜਵਾਨ ਸ਼ਹੀਦ ਕੀਤਾ ਔਰ ਤੁਹਾਡੇ ਤੋਂ ਸਵਾਲ ਪੁੱਛਣ ਦੇ ਲਈ ਤੁਹਾਡੇ ਵਿਰੋਧ ਦੇ ਵਿੱਚ ਪੂਰੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ, ਔਰ ਤੁਹਾਨੂੰ ਸਾਡੇ ਤੇ ਗੋਲੀਆਂ ਚਲਾਉਣ ਦਾ ਦੇਸ਼ ਦੇ ਕਿਸਾਨਾਂ ਨੇ ਸਬਕ ਸਿਖਾਇਆ। ਇਹ ਕਲੀਅਰ ਹੈ, ਇਹ ਤੋਂ ਸਪਸ਼ਟ ਹੁੰਦਾ ਹੈ ਕਿ ਸਾਡੇ ਵਿਚਾਰਧਾਰਕ ਤਰੀਕਿਆਂ ਦੇ ਨਾਲ ਅਸੀਂ ਵੱਖਰੇ ਹੋ ਸਕਦੇ ਹਾਂ। ਕੋਈ ਸੋਚ ਸਕਦਾ ਹੈ ਕਿ ਜਿਸ ਤਰੀਕੇ ਦੇ ਨਾਲ ਮੈਂ ਅੰਦੋਲਨ ਕਰਦਾ ਉਹ ਦੂਸਰੇ ਵੀਰ ਨੂੰ ਠੀਕ ਨਾ ਲੱਗੇ, ਜਿਸ ਤਰੀਕੇ ਨਾਲ ਉਹ ਵੀਰ ਕਰਦਾ ਹੋਵੇ ਉਹ ਮੈਨੂੰ ਠੀਕ ਨਾ ਲੱਗੇ। ਇਹ ਵਿਚਾਰਧਾਰਾ ਹੈ, ਇਹ ਫਰਕ ਹੋ ਸਕਦੇ ਨੇ। ਜਾਂ ਮੈਂ ਕਿਸ ਦਿਨ ਅੰਦੋਲਨ ਕਰਨਾ ਚਾਹੁੰਦਾ, ਮੇਰੀ ਡੇਟ ਫਿੱਟ ਨਾ ਹੋਵੇ, ਸਾਡਾ ਟਾਈਮ ਫਿਕਸ ਨਾ ਹੋਵੇ, ਉਹਦੇ 'ਚ ਫਰਕ ਪੈ ਸਕਦੇ ਨੇ। ਲੇਕਿਨ ਕਿਸਾਨੀ ਤੇ ਜਦੋਂ ਵੀ ਵਾਰ ਹੋਏਗਾ, ਸਾਰੇ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਇੱਕ ਹੋਣਗੀਆਂ, ਇਕਜੁੱਟ ਹੋਣਗੀਆਂ। ਇਹ ਤੁਸੀਂ ਦੇਖ ਲਿਆ ਪਿੱਛੇ ਦੇਸ਼ ਦੇ ਕਿਸਾਨਾਂ ਨੇ ਤੁਹਾਨੂੰ ਉਹ ਸਬਕ ਸਿਖਾਉਣ ਦਾ ਕੰਮ ਕੀਤਾ ਹੈ। ਸੋ ਦੂਜਾ ਪੱਖ ਤੋਂ ਮੈਂ ਕਹਿਣਾ ਚਾਹਣਾ ਹੈ ਕਿ ਰਵਨੀਤ ਬਿੱਟੂ ਜੀ, ਤੁਸੀਂ ਕੀ ਕਰ ਰਹੇ ਹੋ ਆਪਸ ਵਿੱਚ?
ਆ ਵੇਖਿਆ ਮੈਂ, ਵੈਸੇ ਮੈਨੂੰ ਇਹ ਗੱਲ ਕਰਨੀ ਨਹੀਂ ਚਾਹੀਦੀ, ਇਹ ਪੋਲੀਟੀਕਲ ਗੱਲ ਹੈ, ਤੁਸੀਂ ਆਪਸ ਵਿੱਚ ਕੀ ਕਰਦੇ ਫਿਰਦੇ ਹੋ, ਕਰਦੇ ਫਿਰੋ, ਲੇਕਿਨ ਜਿਹੜਾ ਤੂੰ ਕਿਸਾਨਾਂ ਤੇ, ਕਿਸਾਨ ਜਥੇਬੰਦੀਆਂ ਤੇ ਸਵਾਲ ਚੁੱਕਿਆ ਤੇ ਤੇਰੇ ਤੇ ਗੱਲ ਦਾ ਜਵਾਬ ਦੇਣਾ ਬਣਦਾ, ਮਜਬੂਰੀ ਬਸ ਦੇ ਰਹੇ ਹਾਂ ਕਿ ਭਾਈ ਆ ਤੇਰੀ ਇੱਕ ਆਡੀਓ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਤੂੰ ਕਿਸੇ ਲੀਡਰ ਨੂੰ ਭਾਜਪਾ ਜੁਆਇਨ ਕਰਾਉਣ ਵਾਸਤੇ ਕਹਿ ਰਿਹਾ ਹੈ ਤੇ ਉੱਥੇ ਤੇਰੀ ਤੇਰੀ ਇੱਕ ਦੂਜੇ ਦੇ ਨਾਲ ਨਫ਼ਰਤ ਹੈ ਜਿਹੜੀ ਤੇਰੀ ਉਹ ਆਡੀਓ ਦੱਸ ਰਹੀ ਹੈ ਤੇਰੇ 'ਚ ਕਿੰਨੀ ਨਫ਼ਰਤ ਹੈ ਇੱਕ ਦੂਜੇ ਪ੍ਰਤੀ। ਜਿੱਥੇ ਤੂੰ ਚਲਿਆ ਗਿਆ ਉੱਥੇ ਕਿਹੜਾ ਸਭ ਅੱਛਾ ਤੇਰੇ ਲਈ, ਤੇ ਜਿੱਥੇ ਪਿੱਛੇ ਸੀ ਉੱਥੇ ਵੀ ਇਹੀ ਕੁਛ ਸੀ। ਉਹ ਕਾਹਦੇ ਲਈ ਭਾਈ? ਉਹ ਪਿਆਰੋ, ਤੁਹਾਡੀ ਲੜਾਈ ਕੁਰਸੀ ਦੀ ਆ, ਤੁਸੀਂ ਕੁਰਸੀ ਪਿੱਛੇ ਕੁਰਸੀ ਪਿੱਛੇ ਜਿਹਦਾ ਦਾਦਾ ਜਿਹੜੀ ਪਾਰਟੀ ਦੇ ਵਿੱਚ ਮੁੱਖ ਮੰਤਰੀ ਰਹਿ ਗਿਆ ਹੋਵੇ ਉਸ ਪਾਰਟੀ ਨੂੰ ਕੁਰਸੀ ਪਿੱਛੇ ਐ ਸਿੱਟ ਕੇ ਭੱਜ ਗਿਆ, ਤੇ ਇਹਦਾ ਮਤਲਬ ਤੁਸੀਂ ਕੁਰਸੀ ਲਈ ਬੜੀਆਂ ਬੜੇ ਧੜੇ ਬਣਾ ਰਹੇ ਹੋ, ਬੜੀਆਂ ਪਾਰਟੀਆਂ ਬਣਾ ਰਹੇ ਹੋ, ਬਹੁਤ ਕੁਝ ਕਰ ਰਹੇ ਹੋ। ਲੇਕਿਨ ਕਿਸਾਨਾਂ ਦੀ ਜਿਹੜੀਆਂ ਜਥੇਬੰਦੀਆਂ ਬਣ ਰਹੀਆਂ ਨੇ ਉਹ ਵਿਚਾਰਧਾਰਕ ਫਰਕਾਂ 'ਚ ਤਾਂ ਬਣ ਸਕਦੀਆਂ ਨੇ, ਲੇਕਿਨ ਜਿੱਦਾਂ ਕਿਸਾਨ ਤੇ ਹਮਲਾ ਹੋਏਗਾ ਸਾਰੀਆਂ ਇਕਜੁੱਟ ਹੋਣਗੀਆਂ ਔਰ ਇਕਜੁੱਟ ਹੋ ਕੇ ਲੜਾਈ ਲੜਨਗੀਆਂ। ਸੋ ਇਸ ਕਰਕੇ ਰਵਨੀਤ ਬਿੱਟੂ ਦਾ ਜਿਹੜਾ ਸਟੈਂਡ ਹੈ ਉਹ ਆਪਾਂ ਬਹੁਤ ਕੁਝ ਵੇਖਿਆ ਹੈ। ਜਦੋਂ ਚੋਣਾਂ ਤੋਂ ਦੌਰਾਨ ਰਵਨੀਤ ਬਿੱਟੂ ਦਾ ਬਿਆਨ ਆਇਆ, ਕਿਉਂਕਿ ਉਸ ਵੇਲੇ ਇਹਨਾਂ ਨੂੰ ਹੰਕਾਰ ਸੀ ਨਾ ਕਿ ਚਾਰ ਸੌ ਪਾਰ ਜਾਵਾਂਗੇ, ਉਦੋਂ ਬਿਆਨ ਆਇਆ ਸੀ ਕੱਲੇ ਕੱਲੇ ਨੂੰ ਮੈਂ ਵੇਖ ਰਿਹਾ ਹਾਂ, ਕੱਲੇ ਕੱਲੇ ਦੀ ਫੋਟੋ ਲੈ ਰਿਹਾ ਹਾਂ, ਵੀਡੀਓ ਬਣਾ ਰਿਹਾ, ਪਹਿਚਾਨ ਕਰ ਰਿਹਾ, ਅਸੀਂ ਕੀ ਕਰਾਂਗੇ, ਇਹ ਕਿਹਾ ਸੀ। ਲੇਕਿਨ ਜਿੱਦੇ ਚਾਰ ਜੂਨ ਤੋਂ ਬਾਅਦ ਬਿਆਨ ਆਇਆ ਕਿ ਮੈਂ ਕਿਸਾਨਾਂ ਤੇ ਸਰਕਾਰ ਦੇ ਵਿਚਾਲੇ ਪੁਲ ਬਣਨ ਦਾ ਕੰਮ ਕਰਾਂਗਾ, ਤੇ ਜਦੋਂ ਉਦੋਂ ਬਾਅਦ ਕੋਈ ਹੋਰ ਪਤਾ ਨਹੀਂ ਕੀ ਕੋਈ ਤੁਹਾਡੀ ਪੋਲੀਟੀਕਲੀ ਬਦਲਾਅ ਹੋਏਗਾ, ਤੇ ਹੁਣ ਤੂੰ ਇਹ ਬਿਆਨ ਦੇਣੇ ਸ਼ੁਰੂ ਕਰਤੇ। ਜਿਹੜਾ ਤੁਸੀਂ ਬਿਆਨ ਦਿੱਤਾ ਕਿ ਕਿਸਾਨ ਬਿੱਲੀ ਥੈਲਿਓਂ ਬਾਹਰ ਆ ਗਈ, ਬਿੱਲੀ ਥੈਲਿਓਂ ਬਾਹਰ ਆ ਗਈ, ਰਾਹੁਲ ਗਾਂਧੀ ਨੂੰ ਮਿਲੇ ਨਹੀਂ, ਉਹ ਭਾਈ ਤੁਹਾਡੀ ਸਰਕਾਰ ਤੇ ਤੁਹਾਡੇ ਮੰਤਰੀਆਂ ਨਾਲ ਕਿੰਨੀਆਂ ਮੀਟਿੰਗਾਂ ਹੋਈਆਂ? ਫਿਰ ਅਸੀਂ ਭਾਜਪਾ ਬਣ ਗਏ ਸੀ। ਚਾਰ ਮੀਟਿੰਗਾਂ ਹੋਈਆਂ ਨੇ, ਉਸ ਤੋਂ ਪਹਿਲਾਂ ਦਿੱਲੀ ਮੀਟਿੰਗਾਂ ਹੁੰਦੀਆਂ ਰਹੀਆਂ। ਔਰ ਅਸੀਂ ਇਹ ਕਲੀਅਰ ਕਰਦੇ ਹਾਂ, ਅਸੀਂ ਭਾਜਪਾ ਆਪਣਾ ਕਾਂਗਰਸ ਨੂੰ ਜਾਂ ਰਾਹੁਲ ਗਾਂਧੀ ਨੂੰ ਨਹੀਂ ਮਿਲੇ ਭੁਲੇਖੇ ਚੋਂ, ਅਸੀਂ ਮਿਲੇ ਹਾਂ ਵਿਪਕਸ਼ ਦੇ ਲੀਡਰ ਨੂੰ, ਔਰ ਉਹਨੂੰ ਇਸ ਗੱਲ ਲਈ ਮਿਲੇ ਹਾਂ ਕਿ ਤੁਸੀਂ ਵਾਅਦਾ ਕੀਤਾ ਸੀ ਸਾਡੇ ਨਾਲ ਚੋਣਾਂ ਦੇ ਦੌਰਾਨ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੈ ਕੇ ਆਵਾਂਗੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਕਿਸਾਨਾਂ ਦੀ ਕਰਜ਼ ਮੁਕਤੀ ਤੇ ਗੱਲ ਕਰਾਂਗੇ। ਔਰ ਇਹਦੇ ਲਈ ਉਹਨੇ ਵਾਅਦਾ ਕੀਤਾ ਸੀ, ਉਹ ਵਾਅਦਾ ਯਾਦ ਕਰਾਇਆ ਉਹਨੂੰ। ਉਹਨੂੰ ਕਿਹਾ ਕਿ ਪ੍ਰਾਈਵੇਟ ਮੈਂਬਰ ਬਿੱਲ ਲਿਆ ਸਕਦੇ ਹੋ, ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਓ। ਔਰ ਨਾਲ ਤੁਹਾਡੀ ਸਰਕਾਰ ਦੀ ਅਗਲੀ ਕਰਤੂਤ ਜਿਹੜੀ ਪਹਿਲੇ ਸਾਡੇ ਮੰਗ ਪੱਤਰ 'ਚ ਨਹੀਂ ਸੀ, ਉਹ ਦੱਸ ਕੇ ਆਏ ਆ ਵਿਪਕਸ਼ ਨੂੰ ਕਿ ਭਾਈ ਸਾਡੇ ਨਾਲ ਦੇਸ਼ ਦੇ ਅੰਦਰ ਆ ਇੱਕ ਨਵਾਂ ਨਵਾਂ ਇਤਿਹਾਸ ਸਿਰਜਣ ਲੱਗੀ ਆ ਬੀਜੇਪੀ, ਕਿ ਇਸ ਲੋਕਾਂ ਦੇ ਸੰਵਿਧਾਨਕ ਰਾਈਟ ਨੂੰ, ਪ੍ਰੋਟੈਸਟ ਦੇ ਰਾਈਟ ਨੂੰ ਕੁਚਲਣ ਵਾਲਿਆਂ ਨੂੰ, ਜਿਨ੍ਹਾਂ ਦੇ ਉੱਤੇ ਸੰਵਿਧਾਨ ਨੂੰ ਕੁਚਲਣ ਦਾ ਮੁਕੱਦਮਾ ਦਰਜ ਹੋ ਕੇ ਜੇਲ੍ਹ ਜਾਣੇ ਚਾਹੀਦੇ ਸੀ ਜਿਹੜੇ ਅਫਸਰ, ਉਹਨਾਂ ਨੂੰ ਹਰਿਆਣੇ ਦੀ ਸਰਕਾਰ ਅਵਾਰਡ ਦੇ ਰਹੀ ਹੈ ਔਰ ਉਹਨਾਂ ਦੇ ਖਿਲਾਫ ਆਵਾਜ਼ ਚੁੱਕਣੀ ਬਣਦੀ ਹੈ। ਅੱਜ ਤੁਸੀਂ ਸਟਰੋਂਗ ਵਿਪਕਸ਼ ਹੋ, ਸਟਰੋਂਗ ਆਪੋਜੀਸ਼ਨ ਹੋ, ਇਹ ਸੁਨੇਹਾ ਦੇ ਕੇ ਆਂਦਾ ਹੈ। ਔਰ ਇਹ ਦੇ ਕੇ ਦੇਣਾ ਜਿੰਨੀ ਕੁ ਜਿਹੜੀ ਸਰਕਾਰ ਤੁਹਾਡੀ ਹੈ, ਓਨਾ ਉਹ ਵਿਪਕਸ਼ ਦਾ ਲੀਡਰ ਹੈ। ਇਹ ਸਾਡੀ ਫਰਜ਼ ਸੀ, ਅਸੀਂ ਉਹ ਨਿਭਾਇਆ ਹੈ। ਔਰ ਉਹਨੇ ਸਾਡਾ ਵਾਅਦਾ ਕੀਤਾ ਸੀ, ਉਹ ਵਾਅਦਾ ਨੂੰ ਯਾਦ ਕਰਾ ਕੇ ਆਏ ਹਾਂ। ਔਰ ਮਤ ਸੋਚੀਂ ਕਿ ਅਸੀਂ ਤੇਰੇ ਅਜਿਹੇ ਬਿਆਨਾਂ ਨਾਲ ਕੋਈ ਜਥੇਬੰਦੀਆਂ ਦੇ ਉੱਤੇ ਕੋਈ ਫਰਕ ਪਏਗਾ। ਅਸੀਂ ਆਪਦੀ ਰਣਨੀਤੀ ਦੇ ਨਾਲ ਆਪਦੀ ਲੜਾਈ ਜਾਰੀ ਹੈ ਸਾਡੀ, ਜਾਰੀ ਰੱਖਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।